ਹੋ ਸਕਦਾ ਕੱਖ ਕੁੱਖ ਪੈ ਗਿਆ ਹੋਣਾ।
ਹੈਂ?
ਹਾਂਜੀ। ਵੀ ਘੱਟ ਨਿਕਲਿਆ ਹੋਵੇ।
ਵਾਰੀ ਵੂਰੀ ਤਾਂ ਕੋਈ ਨਹੀਂ।
ਸਾਡਾ ਤਕਰੀਬਨ ਸਾਰਾ ਪਿੰਡ ਹੀ
ਇਹ ਤਾਂ ਆਹ ਹੀ ਆ।
ਫੱਟੀਆਂ ਖੁੱਲ੍ਹੀਆਂ ਹੀ ਨੇ।
ਇੱਕ ਮਿੰਟ।
ਫੱਟੀਆਂ ਤੇ ਇਹਨੇ
ਸਾਰੀ ਪੱਤੀ ਨਿਗਾਹ ਮਾਰ ਲਓ।
ਬਾਈ ਬੀਜਣ ਤੋਂ ਫਿਰ ਟਰੈਕਟਰ ਕਰਨਾ ਹੈ।
ਠੀਕ ਆ ਜੀ।
ਇਹ ਝੋਨਾ ਦਾ ਬਹੁਤ ਝਾਟਾ ਦੂਜੇ ਨਾਲ।
ਇਹੀ ਪੁੱਛੀ ਜਾਂਦੇ। ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਅੱਜ ਤੁਹਾਨੂੰ ਬੀਜੇ ਹੋਏ ਝੋਨੇ ਤੇ ਦੂਜੇ ਝੋਨੇ ਦੇ ਵਿੱਚ ਫਰਕ ਦੱਸਣਾ, ਠੀਕ ਆ, ਵੀ ਬੀਜਿਆ ਹੋਇਆ ਝੋਨਾ ਵੱਧ ਨਿਕਲਦਾ ਕਿ ਜਿਹੜਾ ਦੂਜਾ ਆਪਾਂ ਹੱਥੀਂ ਝੋਨਾ ਲਾਉਣੇ ਆ ਉਹ ਵੱਧ ਨਿਕਲਦਾ, ਠੀਕ ਆ। ਤੇ ਪੂਰੀ ਜਾਣਕਾਰੀ ਦੇਵਾਂਗੇ। ਤੁਸੀਂ ਪਹਿਲਾਂ ਇੱਕ ਵਾਰੀ ਨਿਗਾਹ ਮਾਰੋ ਪਿੱਛੇ ਜਿਹੜਾ ਬੀਜਿਆ, ਇਹ ਬਾਸਪਤੀ ਆ ਜਿਹੜੀ ਆ ਪਿੱਛੇ ਬੀਜੀ ਹੋਈ ਆ, ਠੀਕ ਆ, 1885 ਇਹ ਬਾਸਪਤੀ ਆ। ਇੱਧਰ ਸਾਰੇ ਖੇਤ ਤੇ ਮਾੜੀ ਜਿਹੀ ਘੁਮਾ ਦੇ ਇੱਕ ਵਾਰੀ, ਠੀਕ ਆ। ਤੇ ਬਹੁਤ ਵਧੀਆ ਇਹ ਇਸ ਟਾਈਮ ਜਿਹੜੀ ਬਾਸਪਤੀ ਖੜੀ ਆ, ਠੀਕ ਆ। ਤੇ ਬਾਕੀ ਤੁਹਾਨੂੰ ਇਸ ਬਾਰੇ ਆਪਾਂ ਸਾਰੀ ਗੱਲਬਾਤ ਦੱਸਾਂਗੇ। ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰੀ ਜਾਓ ਜੇ। ਸਾਡੇ ਨਾਲ ਸਾਡੇ ਬਾਪੂ ਜੀ ਵੀ ਖੜੇ ਆ, ਸਾਡੇ ਵੀਰ ਜੀ ਵੀ ਖੜੇ ਆ, ਇੱਧਰ ਵੀ ਸਾਡੇ ਭਰਾ ਖੜੇ ਆ ਸਾਰੇ, ਹਨਾ। ਤੇ ਇਹਨਾਂ ਦਾ ਬਹੁਤ ਤਜਰਬਾ, ਬੜੇ ਟਾਈਮ ਤੋਂ ਜਿਹੜੇ ਇਹ ਸਾਡੇ ਵੀਰ ਆ ਜਿਹੜੇ ਇਹ ਬਿਜਾਈ ਕਰ ਰਹੇ ਆ ਬਾਸਪਤੀ ਦੀ, ਝੋਨੇ ਦੀ, ਹਨਾ। ਤੇ ਇਹ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਣਗੇ। ਵੀਰ ਜੀ, ਆਪਾਂ ਜਿਹੜੇ ਆਪਣੇ ਦਰਸ਼ਕ ਵੇਖ ਰਹੇ ਆ, ਉਹਨਾਂ ਨੂੰ ਆਪਾਂ ਇਹ ਦੱਸਣਾ ਵੀ ਆਪਣਾ ਜਿਹੜਾ ਬੀਜੇ ਹੋਏ ਝੋਨੇ ਦੇ ਵਿੱਚ ਤੇ ਜਿਹੜੇ ਆਪਾਂ ਹੱਥੀਂ ਝੋਨਾ ਲਾਉਂਦੇ, ਉਹਦੇ ਵਿੱਚ ਕੀ ਫਰਕ ਆ, ਕੀ ਅੰਤਰ ਆ, ਹਨਾ। ਉਸ ਬਾਰੇ ਥੋੜਾ ਜਿਹਾ ਆਪਣੇ ਦਰਸ਼ਕਾਂ ਨੂੰ ਚਾਨਣਾ।
ਇਹ ਆਵਾਂ ਜੀ, ਇੱਕ ਤਾਂ ਲੇਬਰ ਦੀ ਬਹੁਤ ਪ੍ਰੋਬਲਮ।
ਮਾੜਾ ਜਿਹਾ ਉੱਚੀ ਬੋਲੋ।
ਲੇਬਰ ਦੀ ਆਪਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ।
ਅੱਛਾ ਜੀ।
ਬਿਜਾਈ ਨਾਲ ਆਪਣੀ ਲੇਬਰ ਵੀ ਬਚਦੀ ਆ।
ਠੀਕ ਆ ਜੀ।
ਬਾਕੀ ਭਗਵੰਤ ਮਾਨ ਆਪਾਂ ਨੂੰ 1500 ਰੁਪਇਆ ਕਿੱਲਾ ਬਿਜਾਈ ਦਾ ਵੀ ਦੇ ਰਿਹਾ।
ਠੀਕ ਆ ਜੀ।
ਝੋਨੇ ਦਾ।
ਠੀਕ ਆ ਜੀ।
ਤੇ ਬਾਕੀ ਜਿਹੜਾ ਆਪਾਂ ਝੋਨਾ ਲਾਉਣੇ ਆ, ਹਾਂਜੀ, ਤੇ ਬੀਜੇ ਚ 5-6 ਮਣ ਦਾ ਨਾਲ ਦਾ ਝਾੜ ਦਾ ਫਰਕ ਆ, ਇਹ ਵੱਧ ਨਿਕਲਦਾ ਇਹ।
ਇਹ ਝੋਨਾ ਜਿਹੜਾ ਬੀਜਿਆ ਹੋਇਆ ਝੋਨਾ ਵੱਧ ਨਿਕਲਦਾ?
ਹਾਂ, ਬਿਜਾਈ ਵਾਲਾ ਵੱਧ ਨਿਕਲਦਾ।
ਅੱਛਾ ਜੀ।
ਉਹਦੇ 4 ਕਿਲੋ ਬੀਜ ਨਾਲ ਕਿੱਲਾ ਬੀਜੀ ਦਾ।
ਠੀਕ ਆ ਜੀ।
ਇਹ 12 ਕਿਲੋ ਪਾ ਗਿਆ ਸੀ ਕਿੱਲੇ ਦਾ।
ਅੱਛਾ, ਠੀਕ ਆ ਜੀ।
ਪਿਛਲੀ ਵਾਰ ਵੀ ਅਸੀਂ ਬੀਜਿਆ ਸੀਗਾ, ਪਿਛਲੀ ਵਾਰ ਸਾਡਾ 67 ਮਣ ਕਿੱਲੇ ਦਾ ਹੋਇਆ ਸੀਗਾ।
ਠੀਕ ਹੈ, ਇੱਕ ਮਿੰਟ, ਮੈਂ ਤੁਹਾਨੂੰ ਇਹ ਇੱਥੇ ਰੋਕਣਾ ਚਾਹੁੰਦਾ ਵੀ ਕਈ ਲੋਕ ਕਹਿ ਦਿੰਦੇ ਆ ਵੀ ਜਿਹੜਾ ਬੀਜਿਆ ਹੋਇਆ ਝੋਨਾ ਉਹ ਘੱਟ ਨਿਕਲਦਾ, ਜਿਹੜਾ ਦੂਜਾ ਝੋਨਾ ਉਹ ਵੱਧ ਨਿਕਲਦਾ।
ਨਹੀਂ ਜੀ।
ਉਹ ਤਾਂ ਜੀ ਕੱਖ ਕੁੱਖ ਨੇ ਦਬਾ ਲਿਆ ਹੋਵੇ ਤਾਂ ਫੇਰ ਭਾਵੇਂ ਹੋਵੇ।
ਉਹ ਕਿਸੇ ਨਹੀਂ ਜਾਚ ਹੋਣੀ ਕਿਸੇ ਬੰਦੇ ਨੂੰ।
ਨਹੀਂ, 4-5 ਮਣ ਵੱਧ।
ਹਾਂਜੀ, ਤਜਰਬਾ ਨਹੀਂ।
ਤਜਰਬਾ ਨਹੀਂ ਹੋਣਾਗਾ।
ਅੱਛਾ ਜੀ।
ਉਹਦਾ ਨਾਲ ਤਾਂ ਹੋ ਸਕਦਾ ਕੱਖ ਪੈ ਗਿਆ ਹੋਣਾ।
ਹੈਂ?
ਤੇ ਵੀ ਘੱਟ ਨਿਕਲਿਆ ਹੋਵੇ।
ਵਾਰੀ ਵੂਰੀ ਤਾਂ ਕੋਈ ਨਹੀਂ।
ਸਾਡਾ ਤਕਰੀਬਨ ਸਾਰਾ ਪਿੰਡ ਹੀ
ਇਹ ਤਾਂ ਆਹ ਹੀ ਆ।
ਤੇ ਇਹ ਮਤਲਬ ਕਿ ਜਿਹੜਾ ਬੀਜਿਆ ਹੋਇਆ ਝੋਨਾ ਇਹ ਵੱਧ ਨਿਕਲਦਾ?
ਇਹ ਵੱਧ ਨਿਕਲਦਾ, 5-6 ਮਣ ਵੱਧ ਨਿਕਲਦਾ ਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਿਜਾਈ ਕਰਦੇ ਨੂੰ ਝੋਨੇ?
ਸਾਨੂੰ 4-5 ਸਾਲ ਹੋ ਗਏ ਜੀ।
ਲਗਾਤਾਰ?
ਲਗਾਤਾਰ।
ਕਦੀ ਤੁਸੀਂ ਝੋਨਾ ਦੂਜੀ ਇੱਕ ਡੱਕਾ ਵੀ ਲਾ ਕੇ ਨਹੀਂ ਵੇਖਿਆ?
ਨਾ, ਡੱਕਾ ਵੀ ਨਹੀਂ ਲੱਗਿਆ ਜੀ। ਸਾਰੀ ਪੱਤੀ ਨਿਕਲ
ਭਾਈ, ਝੋਨਾ ਦਾ ਬਹੁਤ ਝਾਟਾ ਦੂਜੇ ਨਾਲ।
ਹਾਂਜੀ।
ਇਹ 1885 ਝੋਨਾ ਹੈ।
ਹਾਂਜੀ।
2 ਜੂਨ ਦੀ ਬਿਜਾਈ ਆ ਇਹ।
ਠੀਕ ਹੈ।
3 ਜੂਨ ਨੂੰ ਇਹਨੂੰ ਪਾਣੀ ਲੱਗ ਗਿਆ।
ਠੀਕ ਹੈ ਜੀ।
ਅਗਰਾਈ ਅਸੀਂ ਉਦੋਂ ਮੰਨਦੇ ਜਿੱਦੇ ਪਾਣੀ ਲੱਗ ਗਿਆ।
ਠੀਕ ਹੈ ਜੀ, ਮਤਲਬ ਕਿ ਜੇ ਮਹੀਨਾ ਹੀ ਆਪਾਂ ਕਹਿ ਸਕਦੇ।
ਹੋ ਗਿਆ ਜਾਂ ਇੱਕ ਮਹੀਨਾ 4 ਦਿਨ ਹੋ ਗਏ। ਠੀਕ ਆ।
ਅੱਛਾ ਜੀ।
ਠੀਕ ਹੈ ਜੀ।
ਇੱਕ ਬਾਈ ਜੀ, ਤੁਸੀਂ ਆਖਿਆ ਵੀ ਭਗਵੰਤ ਮਾਨ ਨੇ 1500 ਕਿੱਲੇ ਦਾ ਦੇਣਾ।
ਹਾਂਜੀ।
ਜਿਨ੍ਹਾਂ ਨੇ ਸਿੱਧੀ ਬਿਜਾਈ ਕੀਤੀ ਆ।
ਹਾਂਜੀ।
ਪਹਿਲੀ ਵਾਰ ਦੇਣਾ ਕਿ ਪਹਿਲਾਂ ਵੀ ਦਿੱਤਾ?
ਨਹੀਂ ਬਈ, ਅੱਗੇ ਆਇਆ, ਦੋ ਤਿੰਨ ਵਾਰੀ ਆਇਆ।
ਜਦੋਂ ਦੀ ਸਰਕਾਰ ਬਣੀ ਹੈ ਇਹਦੀ, 1500 ਰੁਪਇਆ ਕਿੱਲਾ ਪਾਉਂਦਾ।
ਉਦੋਂ ਦਾ ਆਉਂਦਾ।
ਸਾਡੇ ਕੋਲ 60 ਕਿੱਲੇ ਝੋਨਾ ਦਾ 90,000 ਰੁਪਇਆ ਸਾਡੇ ਖਾਤੇ 'ਚ ਆ ਜਾਂਦਾ।
ਇੱਕ ਗੱਲ ਹੋਰ ਬਾਈ ਜੀ, ਬਾਈ ਇਹੀ ਸਰਕਾਰ 1500 ਦੇ ਰਹੀ ਕਿ
ਨਾ, ਨਾ।
ਨਾ, ਨਾ, ਇੱਥੇ
ਕੱਲੀ ਇਹੀ ਬਿਜਾਈ ਕੀਤੀ ਕਿ ਊਂ ਵੀ ਲਵਾਇਆ ਕਿਸੇ ਤੋਂ?
ਨਹੀਂ ਜੀ, ਸਾਡੇ ਵਿਰਲੇ ਰਾਂਝੇ ਨੇ ਵੇਖੋ।
ਨਹੀਂ, ਊਂ ਨਹੀਂ ਲਵਾਇਆ ਜੀ ਜਮਾਂ ਹੀ।
ਉਹ ਮਾੜਾ ਮੋਟਾ ਜੀ ਕਿੱਲਾ 2 ਕਿੱਲੇ।
1400-1500 ਕਿੱਲਾ
ਉਹ ਨਵੇਂ ਬੀਜ ਦਾ ਤਜਰਬਾ ਕਰਨਾ।
ਤੇ 100 ਕੁ ਕਿੱਲਾ ਜਾਣੀ ਝੋਨਾ ਲਵਾਈ ਕੀਤੀ ਹੈ ਲੋਕਾਂ ਨੇ, ਇਹ ਸਾਰਾ ਡਰਿਲ ਹੋਇਆ।
ਕਿਹੜਾ ਤੁਸੀਂ ਦੂਜਾ ਮਤਲਬ ਬਿਜਾਈ ਐਂ ਕੀਤੀ ਇੱਕ ਤੇ ਇੱਕ ਕਿਸੇ ਤੋਂ ਲਵਾਇਆ, ਇਹ ਚ ਕੋਈ ਫਰਕ?
ਇਹ ਝੋਨਾ ਵੱਧ ਨਿਕਲਦਾ ਡਰਿਲ ਵਾਲਾ।
ਇਹ 5 ਮਣ ਵੱਧ ਨਿਕਲੂਗਾ ਉਹਦੇ ਨਾਲੋਂ ਕਿੱਲੇ ਦਾ।
ਠੀਕ ਆ, ਤੁਸੀਂ ਤਾਂ ਮਤਲਬ ਐਕਸਪੈਰੀਮੈਂਟ ਕੀਤਾ ਹੋਇਆ ਬਾਈ।
ਹਾਂਜੀ।
ਕਰ ਲਾ ਮਾੜੀ ਜਿਹੀ, ਅੱਛਾ।
ਠੀਕ ਹੈ ਜੀ।
60 ਤੋਂ 65 ਦੇ ਹਿਸਾਬ ਚ ਆਉਂਦਾ, 65 ਤੋਂ ਵੀ ਕਈ ਵਾਰ ਟੱਪਦਾ, 60 ਤੋਂ ਉੱਪਰ ਹੀ ਰਹਿੰਦਾ ਜੀ।
ਪਿਛਲੇ ਸਾਲ ਤਾਂ ਕਈਆਂ ਦੇ ਮਨਾ ਬਾਈ ਨਾ ਝੋਨੇ 70 ਮਣ ਵੀ ਨਿਕਲ ਗਏ ਸੀ।
ਅੱਛਾ।
ਠੀਕ ਆ, ਤੇ ਇਹ ਕਿਹੜਾ ਝੋਨਾ ਹੁੰਦਾ ਗਾ?
ਇਹ 18 85 ਆ ਜੀ।
ਬਾਸਮਤੀ।
ਠੀਕ ਹੈ।
ਬਾਸਮਤੀ ਜੀ।
ਬਾਸਮਤੀ।
11-21 ਦਾ ਜੀ ਫੀਲਡ ਦੇ ਵੈਸੇ 17-18 ਹੀ।
ਤੇ ਆਉਂਦਾ ਵੀ ਪਹਿਲਾਂ ਹੋਣਾ ਝੋਨੇ ਤੋਂ?
ਇਹ 10 ਦਿਨ ਵੱਧ ਲੈਂਦਾ ਜੀ, 17-18 ਜਿਹੜਾ ਉਹ 10 ਦਿਨ ਘੱਟ ਲੈਂਦਾ ਜੀ।
ਤੇ ਇਹਨੂੰ ਪਾਣੀ ਦੀ ਲੋੜ ਜ਼ਿਆਦਾ ਹੁੰਦੀ ਜਾਂ ਘੱਟ?
ਨਹੀਂ, ਕੋਈ ਲੋੜ
ਇੰਨੀ ਕੋਈ ਖਾਸ ਨਹੀਂ ਲੋੜ।
ਠੀਕ ਆ, ਓਨਾ ਹੀ ਲੱਗ ਜਾਂਦਾ ਮਤਲਬ। ਠੀਕ ਹੈ ਜੀ। ਤੇ ਕਿਹੜੀ ਸਰਕਾਰ ਪੈਸੇ ਦਿੰਦੀ ਆ, ਉਹ ਮਤਲਬ ਅਖੀਰ ਤੇ ਆ ਕੇ ਦਿੰਦੀ ਕਿ ਪਹਿਲਾਂ ਹੀ ਦੇ ਦਿੰਦੀ?
ਨਹੀਂ, ਨਹੀਂ, ਪਹਿਲਾਂ ਜੀ ਆ ਜਾਂਦੇ ਆ।
ਝੋਨਾ ਕਟਾਈ ਤੋਂ ਪਹਿਲਾਂ ਪਹਿਲਾਂ ਪੈਸੇ ਆ ਜਾਣਗੇ ਖਾਤਿਆਂ 'ਚ।
ਠੀਕ ਹੈ ਜੀ।
ਹਾਂਜੀ।
ਨਾਮ ਤੇ ਮਾੜਾ ਪਿੰਡ ਦੱਸ ਦਿਓ।
ਮੇਰਾ ਨਾਮ ਰੇਸ਼ਮ ਸਿੰਘ ਆ ਜੀ।
ਹਾਂਜੀ।
ਆਹ ਮੇਰੇ ਚਾਚਾ ਜੀ ਖੜੇ ਆ, ਇਹਦਾ ਨਾਮ ਲਾਲ ਸਿੰਘ ਆ ਜੀ।
ਅੱਛਾ ਜੀ, ਪਿੰਡ?
ਮੱਲਣ ਜੀ।
ਠੀਕ ਹੈ ਜੀ।
ਤੇ ਇਹ ਮੁੰਡੇ ਦਾ ਨਾਮ ਹੈਗਾ ਛਿੰਦਾ ਸਿੰਘ ਜੀ।
ਛਿੰਦਾ ਸਿੰਘ, ਠੀਕ।
ਉਹ ਦਰਸ਼ਨ ਸਿੰਘ ਜੀ।
ਠੀਕ ਹੈ ਜੀ, ਦਰਸ਼ਨ ਸਿੰਘ।
ਇਹਨਾਂ ਕੋਲੇ ਵੀ 60-65 ਕਿੱਲੇ ਝੋਨਾ ਨਾਲ ਬਿਜਾਈ ਆ ਜੀ।
ਠੀਕ ਹੈ। ਅੱਛਾ ਜੀ, ਤੁਸੀਂ ਵੀ ਸਾਰੀ ਬਿਜਾਈ
ਚਾਰ ਪੰਜ ਇਹੀ ਕੀਤੀ।
ਹਾਂਜੀ।
ਅੱਛਾ, 60 ਤੇ 60, 65 ਕਿੱਲੇ ਬਿਜਾਈ।
4-5 ਸਾਲ ਹੋ ਗਏ ਸਾਨੂੰ ਤਾਂ ਕਰਦੇ ਨੂੰ, ਅਸੀਂ ਨਹੀਂ ਕਿਤੇ ਲਵਾਇਆ।
ਠੀਕ ਹੈ ਜੀ।